ਅਮਰਦਾਸ ਗੁਰ ਹਿਰਦੇ ਧਿਆਵੋ।
ਹਿਰਦੈ ਧਿਆਵੋ।
ਸ੍ਰੀ ਗੁਰੂ ਰਾਮਦਾਸ
ਗੁਣ ਗਾਵੋ।
ਸ਼੍ਰੀ ਅਰਜਨ।
ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ।
ਸ਼੍ਰੀ ਗੁਰ ਹਰਿ ਗੋਬਿੰਦ।
ਸ਼ੁਭ ਸੁਮਤ ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋੜੀ।
ਨਮੋ ਨਮੋ ਕਰ ਜੋਰੀ।
ਸ਼੍ਰੀ ਗੁਰ ਹਰਿ ਕ੍ਰਿਸ਼ਨ।
ਮਨਾਏ ਬਹੋਰੀ।
ਸ਼੍ਰੀ ਤੇਗ ਬਹਾਦਰ।
ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ।
ਸਿੰਘ ਵਿਸਾਲਾ।
ਤਰੋ ਤਰਾ ਪਰ ਪੁਨ ਪੁਨ ਸੀਸਾ।
ਪੁਨ ਪੁਨ ਸੀਸਾ।
ਬੰਦੋਂ ਬਾਰ।
ਵਾਰ ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ।
ਮਾਣਕ ਭਗਤ ਵਿਰਾਗ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ।
ਬੰਦਉ ਕਰ ਰਾਗ।
ਸ੍ਰੀ ਗੁਰ ਸ਼ਬਦ ਕਮਾਏ ਜਿਨਾ,
ਜੀਤੇ ਪੰਚ ਵਿਕਾਰ।
ਤਿਨ ਸੰਤਨ ਕਉ ਬੰਦਨਾ।
ਸਿਰ ਚਰਨਨ ਪਰ ਧਾਰ।
ਏਕ ਓੰਕਾਰ ਸਤਿਗੁਰੂ।
ਤੇਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਨ ਸਭ ਸਿੱਧ ਨਿਕਟ ਥਿਰ ਭਏ, ਚਾਹਤ ਕਰਾਮਾਤ ਕੁਛ ਲਏ। ਕਰ ਕੈ ਮਸਲਤ ਸਭ ਹੂੰ ਬਖਾਨੇ, ਸ੍ਰੀ ਨਾਨਕ ਤੁਮ ਤਪਾ ਮਹਾਨੇ। ਸੁਨ ਸਭ ਸਿੱਧ ਨਿਕਟ ਥਿਰ ਭਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਚਬਰ ਤਖਤ ਛਤਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਮਰੱਥ ਪ੍ਰਤੱਖ ਹਾਜ਼ਰ ਨਾਜ਼ਰ ਸਤਿਗੁਰੂ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਐਸੇ ਦੀਨ ਦਿਆਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅਪਰੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸ਼੍ਰੀ ਦਸ਼ਮੇਸ਼ ਪਿਤਾ ਸ਼੍ਰੀ ਕਲਗੀਧਰ ਜੀ ਪੰਥ ਵਾਲੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਹਾਨ ਪਾਵਨ ਮੁਕੱਦਸ ਅਸਥਾਨ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰੀਆਂ ਭਰ ਰਹੇ ਸਾਹਿਬਾਂ ਦੀ ਪਾਵਨ ਗੁਰਸੰਗਤ ਪੰਗਤ ਦਾ ਲਾਹਾ ਲੈ ਰਹੇ ਗੁਰੂ ਸਵਾਰੇ ਗੁਰੂ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਵੱਡਿਆਂ ਭਾਗਾਂ ਸਦਕਾ ਸਾਹਿਬਾਂ ਦੇ ਚਰਨ ਪਰਸਦਿਆਂ ਗੁਰੂ ਕੀ ਸੰਗਤ ਦੀ ਹਾਜ਼ਰੀ ਭਰ ਕੇ ਸਮੇਂ ਸਵਾਸਾਂ ਨੂੰ ਸਫਲਿਆਂ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਗੁਰੂ ਪਾਤਸ਼ਾਹ ਦੇ ਪਾਵਨ ਸਥਾਨ ਤੇ ਸਾਹਿਬਾਂ ਦੇ ਜੀਵਨ ਬਿਰਤਾਂਤ, ਜੀਵਨ ਕੌਤਕ, ਜੀਵਨ ਚੋਜਾਂ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਪਾਵਨ ਜੀਵਨ ਬਿਰਤਾਂਤ ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸਾਨੂੰ ਸੁਣਾ ਰਹੇ ਹਨ। ਅੱਜ ਦਾ ਜੋ ਮਹਾਨ ਇਤਿਹਾਸਕ ਦਿਨ ਹੈ, ਚਮਕੌਰ ਗੜ੍ਹੀ ਦੇ ਆਖਰੀ ਸ਼ਹੀਦ ਧੰਨ ਧੰਨ ਭਾਈ ਸੰਤ ਸਿੰਘ ਜੀ, ਧੰਨ ਧੰਨ ਬਾਬਾ ਸੰਗਤ ਸਿੰਘ ਜੀ, ਦਸ਼ਮੇਸ਼ ਪਿਤਾ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਪਾਸ ਸਿੰਘਾਂ ਨੇ ਵਾਰ-ਵਾਰ ਬੇਨਤੀ ਕੀਤੀ, ਪਾਤਸ਼ਾਹ ਮਹਾਰਾਜ ਸਾਡੀ ਬੇਨਤੀ ਹੈ, ਆਪ ਜੀ ਗੜ੍ਹੀ ਨੂੰ ਛੱਡ ਜਾਓ, ਅਸੀਂ ਇੱਥੇ ਰਹਿ ਕਰਕੇ ਵੈਰੀਆਂ ਦਾ ਮੁਕਾਬਲਾ ਕਰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕਰਾਂਗੇ। ਪਰ ਗੁਰੂ ਸਾਹਿਬ ਮਹਾਰਾਜ ਜੀ ਨੇ ਆਪਣਾ ਫੈਸਲਾ ਸੁਣਾਇਆ। ਸੁਣ ਕੇ ਸਿੰਘ ਜਿਹੜੇ ਸਨ ਡੂੰਘੀ ਸੋਚ ਵਿਚਾਰ ਵਿੱਚ ਚਲੇ ਗਏ ਔਰ ਕੁਝ ਸਮੇਂ ਬਾਅਦ ਫੇਰ ਬੇਨਤੀ ਕਰਦੇ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਅਖੀਰ ਖਾਲਸੇ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਕੇ ਸਿੰਘਾਂ ਦੇ ਮਨੋਭਾਵ ਜਾਣ ਕੇ ਉਹਨਾਂ ਦੀ ਭਾਵਨਾ ਦੀ ਕਦਰ ਕਰਦਿਆਂ ਹੋਇਆਂ ਚਮਕੌਰ ਦੀ ਗੜ੍ਹੀ ਵਿੱਚੋਂ ਜਾਣ ਦਾ ਫੈਸਲਾ ਕੀਤਾ ਔਰ ਨਾਲ ਇੱਕ ਸਿੰਘਾਂ ਕੋਲੋਂ ਪ੍ਰਣ ਕਰਵਾਇਆ ਕਿ ਠੀਕ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਚਲੇ ਜਾਈਏ, ਪਰ ਅਸੀਂ ਲੁਕ ਕੇ ਛੁਪ ਕੇ ਨਹੀਂ ਜਾਵਾਂਗੇ, ਸਗੋਂ ਦੱਸ ਕਰਕੇ ਜਾਵਾਂਗੇ। ਸੋ ਗੁਰੂ ਸਾਹਿਬ ਮਹਾਰਾਜ ਜੀ ਨੇ ਅੱਠ ਪੋਹ ਦੀ ਰਾਤ ਨੂੰ ਚਮਕੌਰ ਦੀ ਗੜ੍ਹੀ ਵਿੱਚੋਂ ਜਾਣ ਦਾ ਫੈਸਲਾ ਕੀਤਾ। ਆਪਣੇ ਨਾਲ ਤਿੰਨ ਸਿੰਘ, ਭਾਈ ਸਾਹਿਬ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨੂੰ ਨਾਲ ਲਿਜਾਣ ਦਾ ਫੈਸਲਾ ਕਰ ਲਿਆ।
ਔਰ ਨਾਲ ਬਚਨ ਕੀਤੇ, ਜੇ ਗੜ੍ਹੀ ਵਿੱਚੋਂ ਨਿਕਲ ਕੇ ਵਿਛੜ ਗਏ ਤਾਂ ਤਾਰਿਆਂ ਦੀ ਸੇਧ ਲੈ ਕਰਕੇ ਤੁਸੀਂ ਸਾਨੂੰ ਆ ਮਿਲਣਾ। ਸੋ ਗੁਰੂ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ ਹਨ। ਸਾਹਿਬਾਂ ਨੇ ਆਪਣਾ ਜੋੜਾ ਗੜ੍ਹੀ ਵਿੱਚ ਹੀ ਉਤਾਰ ਦਿੱਤਾ ਕਿ ਸ਼ਹੀਦ ਹੋਏ ਸਿੰਘਾਂ ਦੇ ਸਰੀਰ ਬਾਹਰ ਪਏ ਹੋਣਗੇ, ਉਹਨਾਂ ਦੇ ਕੇਸਾਂ ਦੇ ਨਾਲ ਜੋੜਾ ਨਾ ਲੱਗੇ। ਸੋ ਇਹ ਅਦਬ ਕਰਦਿਆਂ ਹੋਇਆਂ ਗੁਰੂ ਸਾਹਿਬ ਮਹਾਰਾਜ ਜੀ ਨੇ ਆਪਣਾ ਜੋੜਾ ਉਤਾਰਿਆ। ਗੜ੍ਹੀ ਦੇ ਵਿੱਚੋਂ ਚੱਲ ਕਰਕੇ ਜਿੱਥੇ ਗੁਰਦੁਆਰਾ ਤਾੜੀ ਸਾਹਿਬ ਹੈ, ਇੱਥੇ ਉੱਚਾ ਥਾਂ ਸੀ। ਸੋ ਇੱਥੇ ਖਲੋ ਕੇ ਸਾਹਿਬਾਂ ਨੇ ਉੱਚੀ ਵਾਰੀ ਤਿੰਨ ਵਾਰੀ ਬਚਨ ਕਹੇ। ਉੱਚੀ ਆਵਾਜ਼ ਵਿੱਚ ਆਖਿਆ, ਪੀਰੇ ਹਿੰਦ ਮੈਂ ਰਵਿੰਦ, ਪੀਰੇ ਹਿੰਦ ਮੈਂ ਰਵਿੰਦ, ਹਿੰਦ ਦਾ ਪੀਰ ਜਾ ਰਿਹਾ ਹੈ, ਜਿਸ ਵਿੱਚ ਕਿਸੇ ਕਿਸੇ ਵਿੱਚ ਕੋਈ ਹਿੰਮਤ ਬਲ ਸ਼ਕਤੀ ਹੈ ਤਾਂ ਉਹ ਆ ਕਰਕੇ ਸਾਨੂੰ ਫੜ ਲਵੇ। ਜਿਸ ਪਾਸੇ ਤੋਂ ਆਵਾਜ਼ ਸੁਣੀ, ਅੱਪੜ ਵਾਹੇ ਉੱਠ ਕੇ ਮੁਲੱਖੀਏ ਪਹਾੜੀਏ ਉਸ ਪਾਸੇ ਨੂੰ ਦੌੜੇ। ਧੰਨ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜੋ ਮਿਸਾਲਾਂ ਬਾਲ ਕੇ ਉਸ ਪਾਸੇ ਨੂੰ ਆ ਰਹੇ ਸਨ, ਪਹਿਲਾਂ ਤਾਂ ਦੋ ਤੀਰ ਛੱਡ ਕੇ ਉਹ ਮਿਸਾਲਾਂ ਬੁਝਾ ਦਿੱਤੀਆਂ। ਫਿਰ ਸਾਹਿਬਾਂ ਦੇ ਤੀਰਾਂ ਨੇ ਐਸੀ ਜ਼ਾਲਮਾਂ ਦੇ ਵਿੱਚ ਭਾਜੜ ਪਾਈ, ਵੈਰੀਆਂ ਦੇ ਸੱਥਰ ਵਿਛ ਗਏ। ਗੁਰੂ ਸਾਹਿਬ ਮਹਾਰਾਜ ਜੀ ਉੱਥੋਂ ਚਾਲਾ ਪਾ ਕਰਕੇ ਦੱਖਣ ਵਾਲੇ ਪਾਸੇ ਨੂੰ ਹੋ ਤੁਰੇ ਹਨ। ਸੋ ਗੁਰੂ ਸਾਹਿਬ ਮਹਾਰਾਜ ਜੀ ਵਿਹਕਾ ਪੈਂਡਾ ਤੈਅ ਕਰਦੇ ਹੋਏ ਮਾਛੀਵਾੜੇ ਦੇ ਜੰਗਲਾਂ ਵਾਲੇ ਪਾਸੇ ਨੂੰ ਚੱਲੇ ਹਨ। ਤਿੰਨੇ ਸਿੰਘ ਗੜ੍ਹੀ ਵਿੱਚੋਂ ਨਿਕਲਣ ਦੇ ਸਮੇਂ ਹੀ ਸਾਹਿਬਾਂ ਨਾਲੋਂ ਵਿਛੜ ਗਏ। ਸੋ ਅਗਲੇ ਦਿਨ ਦੁਪਹਿਰੇ ਜਾ ਕਰਕੇ ਅੱਜ ਦੇ ਦਿਨ ਗੁਰੂ ਸਾਹਿਬ ਮਹਾਰਾਜ ਜੀ ਨੂੰ ਮਾਛੀਵਾੜੇ ਮਿਲੇ ਹਨ। ਗੜ੍ਹੀ ਛੱਡਣ ਤੋਂ ਪਹਿਲਾਂ ਸਾਹਿਬਾਂ ਨੇ ਆਪਣਾ ਕਲਗੀ ਤੋੜਾ, ਆਪਣੀ ਸੋਹਣੀ ਪੁਸ਼ਾਕ ਭਾਈ ਸੰਗਤ ਸਿੰਘ ਨੂੰ ਬਖਸ਼ਿਸ਼ ਕੀਤੀ, ਜਿਸ ਦਾ ਚਿਹਰਾ ਮੋਹਰਾ ਮੁਹਾਂਦਰਾ ਗੁਰੂ ਸਾਹਿਬ ਮਹਾਰਾਜ ਜੀ ਨਾਲ ਰਲਦਾ ਮਿਲਦਾ ਸੀ। ਵੈਸੇ ਤਾਂ ਹਰ ਗੁਰੂ ਦੇ ਸਿੱਖ ਦਾ ਹੀ ਚਿਹਰਾ ਗੁਰੂ ਨਾਲ ਮਿਲਦਾ ਹੈ, ਕਿਉਂਕਿ ਗੁਰੂ ਨੇ ਆਪਣਾ ਸਰੂਪ ਬਖਸ਼ਿਸ਼ ਕੀਤਾ ਹੈ। ਸੋ ਆਪਣੀ ਥਾਂ ਤੇ ਸਾਹਿਬਾਂ ਨੇ ਭਾਈ ਸੰਗਤ ਸਿੰਘ ਨੂੰ ਬਿਠਾਇਆ ਹੈ ਕਿ ਆਖਰੀ ਦਮ ਤੱਕ ਵੈਰੀ ਦੇ ਨਾਲ ਯੁੱਧ ਕਰਦੇ ਰਹਿਣਾ। ਗੁਰੂ ਪਾਤਸ਼ਾਹ ਜੀ ਦੀ ਆਗਿਆ ਪਾ ਕੇ ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਡਟੇ ਰਹੇ।
ਸੋ ਜਿੰਨਾ ਚਿਰ ਕੋਲ ਗੋਲੀ ਸਿੱਕਾ ਤੀਰ ਸੀ ਚਲਾਉਂਦੇ ਰਹੇ, ਫਿਰ ਤਲਵਾਰਾਂ ਧੂਰ ਕਰਕੇ ਵੈਰੀ ਦਾ ਮੁਕਾਬਲਾ ਕੀਤਾ। ਔਰ ਨੌ ਪੋਹ ਦੀ ਸਵੇਰ ਨੂੰ ਅੱਜ ਦੇ ਦਿਨ ਉਹਨਾਂ ਗੁਰਮੁਖਾਂ ਗੁਰੂ ਕੇ ਲਾਲਾਂ ਨੇ ਸ਼ਹੀਦੀ ਦਾ ਜਾਮ ਪ੍ਰਾਪਤ ਕੀਤਾ। ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਕਲਗੀਧਰ ਸਾਹਿਬ ਮਹਾਰਾਜ ਜੀ ਦੇ ਉਪਦੇਸ਼ਾਂ, ਸੰਦੇਸ਼ਾਂ ਤੇ ਹੁਕਮਾਂ ਤੇ ਪਹਿਰਾ ਦਿੰਦਿਆਂ ਹੋਇਆਂ ਅੰਤਲੇ ਦਮ ਤੱਕ ਧਰਮ ਦੀ ਖਾਤਰ, ਦੇਸ਼ ਦੀ ਖਾਤਰ ਆਪਣਾ ਆਪਾ ਵਾਰ ਕੇ ਗੁਰੂ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਾਨ ਕੋਟ ਵਾਰੀ ਨਮਸਕਾਰ ਸਿਜਦਾ ਹੈ ਉਹਨਾਂ ਦੀ ਕੁਰਬਾਨੀ, ਉਹਨਾਂ ਦੇ ਸਿਦਕ, ਉਹਨਾਂ ਦੇ ਭਰੋਸੇ ਨੂੰ। ਸੋ ਇਹ ਚਮਕੌਰ ਗੜ੍ਹੀ ਦਾ ਸਾਕਾ ਜੋ ਇਤਿਹਾਸ ਵਿੱਚ ਇੱਕ ਵੱਖਰੀ ਪਛਾਣ, ਇੱਕ ਵੱਖਰੀ ਥਾਂ ਰੱਖਦਾ ਹੈ। ਸੰਸਾਰ ਦਾ ਅਸਾਵਾਂ ਜੰਗ, ਨਿਵੇਕਲਾ ਯੁੱਧ, ਅਨੋਖਾ ਯੁੱਧ ਚਮਕੌਰ ਸਾਹਿਬ ਦੀ ਧਰਤੀ ਤੇ ਲੜਿਆ ਗਿਆ। ਸੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਅਗਵਾਈ ਵਿੱਚ ਚਾਲੀ ਭੁੱਖੇ ਪਿਆਸੇ ਥੱਕੇ ਟੁੱਟੇ ਜ਼ਖਮੀ ਸਿੰਘਾਂ ਨੇ ਦਸ ਲੱਖ ਵੈਰੀਆਂ ਦੇ ਮੂੰਹ ਭੁਆ ਦਿੱਤੇ। ਐਸੀ ਡਟ ਕਰਕੇ ਉਹਨਾਂ ਦੇ ਨਾਲ ਟੱਕਰ ਲਈ। ਇੱਕ ਇੱਕ ਸਿੰਘ ਨੇ ਅਨੇਕਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਸਾਰੇ ਹੀ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਵਾਰ-ਵਾਰ ਨਮਸਕਾਰ ਹੈ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣਾ ਖੂਨ ਡੋਲ੍ਹਿਆ, ਆਪਣੇ ਤਨ ਲਾਏ, ਆਪਣੀਆਂ ਜਿੰਦੜੀਆਂ ਕੁਰਬਾਨ ਕੀਤੀਆਂ। ਸੋ ਜੋ ਸਾਹਿਬਾਂ ਦੇ ਸਥਾਨ ਤੇ ਲੜੀਵਾਰ ਸਾਹਿਬਾਂ ਦੇ ਜੀਵਨ ਬਿਰਤਾਂਤ ਵਿਚਾਰ ਚੱਲ ਰਹੀ ਹੈ, ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਪਾਸ ਕਈ ਤਰ੍ਹਾਂ ਦੇ ਕਈ ਮੱਤਾਂ ਦੇ ਸਾਧੂ ਮਹਾਤਮਾ ਸੰਤ ਵਿਰਕਤ ਗ੍ਰਸਤੀ ਚੱਲ ਕੇ ਆਉਂਦੇ ਨੇ, ਆਪਣੇ ਮਨ ਦੇ ਵਲਵਲੇ, ਮਨ ਦੇ ਖਿਆਲ, ਮਨ ਦੇ ਵਿਚਾਰ ਗੁਰੂ ਸਾਹਿਬ ਜੀ ਦੇ ਸਾਹਮਣੇ ਰੱਖਦੇ ਹਨ। ਦਸ਼ਮੇਸ਼ ਪਿਤਾ ਜੀ ਉਹਨਾਂ ਦੇ ਸਵਾਲਾਂ ਨੂੰ ਸੁਣ ਕਰਕੇ ਬਖੂਬੀ ਯਥਾਰਥ ਉੱਤਰ ਦੇ ਕਰਕੇ ਉਹਨਾਂ ਦੀ ਤਸੱਲੀ ਕਰਵਾਉਂਦੇ ਹਨ। ਇਸੇ ਤਰ੍ਹਾਂ ਮਦਨ ਦਾਸ ਬੈਰਾਗੀ ਨਾਮ ਦੇ ਸਾਧੂ ਨੇ ਸਾਹਿਬਾਂ ਕੋਲੋਂ ਕੜਾਹ ਪ੍ਰਸ਼ਾਦ ਦੀ ਦੇਗ ਦੇ ਬਾਬਤ ਪੁੱਛਿਆ ਹੈ, ਤਾਂ ਉਸ ਸਮੇਂ ਸਤਿਗੁਰੂ ਸਾਹਿਬ ਜੀ ਨੇ ਇੱਕ ਵਾਰਤਾ ਸੁਣਾਈ ਹੈ ਜੋ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ ਹੈ। ਜਿਵੇਂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇੱਕ ਭਾਈ ਸਾਈਂ ਦਾਸ ਸਾਧੂ ਦੇ ਕਹਿਣ ਤੇ ਇਹ ਸਾਰੀ ਵਾਰਤਾ ਸੁਣਾਈ ਸੀ, ਉਸੇ ਤਰ੍ਹਾਂ ਗੁਰੂ ਸਾਹਿਬ ਮਹਾਰਾਜ ਜੀ ਨੇ ਉਸ ਵਾਰਤਾ ਨੂੰ ਬਿਆਨ ਕੀਤਾ।
ਸੋ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਸਾਈਂ ਦਾਸ ਨਾਮ ਦੇ ਮਹਾਤਮਾ ਨੂੰ ਸੁਣਾਇਆ। ਇੱਕ ਵਾਰੀ ਜਦੋਂ ਸੁਮੇਰ ਪਰਬਤ ਤੇ ਜਾ ਕੇ ਚੜ੍ਹੇ, ਜਿੱਥੇ ਬਰਫ਼ ਹੀ ਬਰਫ਼ ਹੈ, ਹਿਮਾਲਿਆ ਪਰਬਤ, ਸੋਹਣਾ ਦੇਸ਼, ਸੁੰਦਰ ਇਲਾਕਾ ਹੈ, ਪਹਾੜਾਂ ਦੀ ਸੈਰ ਕਰ ਰਹੇ ਸਨ। ਕੁਝ ਸਮੇਂ ਬਾਅਦ ਸਿੱਧਾਂ ਦੀ ਮੰਡਲੀ, ਸਿੱਧ ਤੇ ਨਾਥ ਚੱਲ ਕੇ ਆਏ ਨੇ ਸਾਡੇ ਪਾਸ। ਉਹਨਾਂ ਨੇ ਆ ਕੇ ਆਦੇਸ਼ ਆਦੇਸ਼ ਆਖਿਆ। ਆਦੇਸ਼ ਦਾ ਭਾਵ ਹੁੰਦਾ ਨਮਸਕਾਰ ਕਰਨੀ, ਮੱਥਾ ਟੇਕਣਾ। ਸੋ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਿਆਨ ਧਾਰਿਆ ਹੈ। ਤਾਂ ਉਸ ਸਮੇਂ ਅਸੀਂ ਅੱਗੋਂ ਸਤ ਕਰਤਾਰ ਸਤ ਕਰਤਾਰ ਦੇ ਵਚਨ ਕਹੇ। ਆਵੋ ਸਿੱਧੋ ਦਰਸ਼ਨ ਦਹਿ ਹੋ, ਬੈਠੋ ਨਾਮ ਨਿਰੰਜਨ ਲਹਿ ਹੋ। ਬੈਠੋ, ਪਰਮਾਤਮਾ ਦਾ ਨਾਮ ਜਪ ਸਿਮਰਨ ਕਰੋ, ਦਰਸ਼ਨ ਦਿਓ। ਸਾਹਿਬਾਂ ਨੇ ਸਤਿਕਾਰ ਵਜੋਂ ਇਹ ਬਚਨ ਕਹੇ। ਜਿਵੇਂ ਅਗਲਾ ਅੱਗੇ ਅਗਲਾ ਇਤਿਹਾਸ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਸੁਣਾ ਰਹੇ ਨੇ, ਸੁਣਨਾ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਨ ਸਭ ਸਿੱਧ ਨਿਕਟ ਥਿਰ ਭਏ, ਚਾਹਤ ਕਰਾਮਾਤ ਕੁਛ ਲਏ।
ਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਕੋਲੋਂ ਸੁਣ ਕੇ ਸਾਰੇ ਸਿੱਧ ਸਾਹਿਬਾਂ ਦੇ ਕੋਲ ਆ ਬੈਠੇ। ਸਿੱਧਾਂ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਕੋਲੋਂ ਕਰਾਮਾਤ ਸ਼ਕਤੀ ਵੇਖਣ ਦਾ ਖਿਆਲ ਹੈ। ਸੋ ਚਾਹਤ ਚਾਹੁੰਦੇ।